ਲਾਡੀ ਸ਼ੇਰੋਵਾਲ ਸੀਗੇ, ਸਾਡਾ ਪਤਾ ਵੀ ਹਾਂ, ਹੜ੍ਹ ਰਾਤ ਨੂੰ ਜਦੋਂ ਬੰਨ ਟੁੱਟਿਆ ਤੇ ਸਵੇਰ ਜਹਾਜ਼ਾਂ ਤੇ ਸਾਡੇ ਲਈ ਰੋਟੀ ਪਹੁੰਚ ਗਈ ਸੀਗੀ। ਹੁਣ 23 ਦੇ ਵਿੱਚ ਭਗਵੰਤ ਮਾਨ ਜੀ ਆ ਗਏ।
ਇਹ ਮੁਰਗੀਆਂ ਵਾਲਿਆਂ ਨੇ ਕੁਝ ਦਿੱਤਾ? ਗੱਲ ਸਿੱਧੀ ਸਾਫ਼ ਕਰੀਏ।
ਮੁਰਗੀਆਂ ਵਾਲੇ ਨੇ ਉਹ ਆਂਡੇ ਤੱਕ ਜਿਹੜੇ ਨੇ ਕਹਿੰਦੇ ਮੁਰਗੀਆਂ ਦੇ ਨੇ, ਕੁਝ ਵੀ ਨਹੀਂ ਸਾਡੇ ਪੱਲੇ ਪੈਣ ਦਾ ਜੀ। ਸਾਡੇ ਪੱਲੇ ਪਈਆਂ ਲਾਹਣਤਾਂ ਤੇ ਫਿੱਟੂਆਂ ਜੇ ਅਸੀਂ
ਕਰਨ ਦੀ ਲੋੜ ਨਹੀਂ ਪੈਂਦੀ, ਉਹ ਲੱਸੀ ਬਣ ਜਾਂਦੀ ਹੈ। ਹਾਲਾਤ ਬੜੇ ਮਾੜੇ ਆ। 19 ਦੇ ਵਿੱਚ ਲੋਕਾਂ ਨੇ ਸੰਤਾਪ ਪਾਣੀ ਦਾ ਹੰਢਾਇਆ ਔਰ ਸੜਕਾਂ ਟੁੱਟ ਗਈਆਂ, ਪਰ ਹੁਣ ਤਾਂ ਹਾਲਾਤ ਇਸ ਕਦਰ ਮਾੜੇ ਹੋ ਚੁੱਕੇ ਆ, ਰੱਬ ਨਾ ਕਰੇ ਕਿਤੋਂ ਬੰਨ ਟੁੱਟ ਜੇ, ਪਾਣੀ ਜ਼ਿਆਦਾ ਆ ਜੇ, ਤਾਂ ਇੱਥੋਂ ਲੋਕ ਸਮਾਨ ਕੱਢਣਗੇ ਕਿੱਦਾਂ? ਦੂਜੀ ਗੱਲ ਕਿ ਰਾਤ ਬਰਾਤੇ ਕਦੇ ਹਸਪਤਾਲ ਵਗੈਰਾ, ਵੈਸੇ ਤਾਂ ਸਰਕਾਰ ਦੇ ਜੋ ਮੁਹੱਲਾ ਕਲੀਨਿਕ ਚੱਲ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿੰਨੇ ਕੁ ਚੰਗੇ ਚੱਲ ਰਿਹਾ, ਪਰ ਫਿਰ ਵੀ ਜੇ ਕਿਤੇ ਜਾਣਾ ਪਵੇ ਕਿਸੇ ਡਾਕਟਰ ਕੋਲ ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਜਾਂਦੇ ਆ। ਤੇ ਪਿੰਡ ਦੇ ਲੋਕ ਮੇਰੇ ਨਾਲ ਨੇ। ਪਹਿਲਾਂ ਸੜਕ ਦੀ ਤਸਵੀਰ ਅੱਗੇ ਤਰ੍ਹਾਂ ਦੇਖ ਲਓ ਕਿ ਟੋਏ ਪਏ ਹੋਏ ਸੜਕ ਦੇ ਵਿੱਚ, ਐਦਾਂ ਜਿੱਦਾਂ ਕਿ ਬਜਰੀ ਪਾਈ ਹੋਵੇ। ਕੱਲੀ ਇੱਕ ਥਾਂ ਤੋਂ ਨਹੀਂ, ਤਕਰੀਬਨ ਸਾਰੀ ਸੜਕ ਇਸੇ ਤਰ੍ਹਾਂ ਦੀ ਹੈ। ਅੱਗੇ ਪਿੰਡ ਮੁੰਡੀ ਚੋਹਲੀ ਹੈ ਤੇ 6-7 ਪਿੰਡ ਅੱਗੇ ਲੱਗਦੇ ਆ। ਪਿੰਡ ਦੇ ਲੋਕ ਮੇਰੇ ਨਾਲ ਨੇ, ਵੀਰ ਖੜੇ ਆ, ਇਹ ਬਾਈ ਜੀ ਖੜੇ ਆ। ਬਾਈ, ਸੜਕ ਤਾਂ ਹਾਲਾਤ ਵੈਸੇ ਬਿਆਨ ਤੇ ਕੀਤੇ ਨਹੀਂ ਜਾ ਸਕਦੇ, ਸੜਕ ਲੱਗਦੀ ਨਹੀਂ ਐਦਾਂ ਕਿੱਦਾਂ ਪੱਥਰ ਪਾਏ ਹੋਣ। ਕਿੰਨੇ ਟਾਈਮ ਤੋਂ ਇਹ ਸੜਕ ਦੇ ਹਾਲਾਤ ਇਸੇ ਤਰ੍ਹਾਂ ਦੇ ਆ?
ਸਤਿ ਸ਼੍ਰੀ ਅਕਾਲ ਜੀ। ਸਰ, ਇਹ ਹਾਲਾਤ 19 ਤੋਂ ਪਹਿਲਾਂ ਦੇ ਇਸ ਤਰ੍ਹਾਂ ਦੇ ਆ। 19 ਦੇ ਵਿੱਚ ਹੜ੍ਹ ਆਇਆ, ਇਹੀ ਸੜਕ ਇਸ ਤਰ੍ਹਾਂ ਹੀ। 19 ਤੋਂ ਬਾਅਦ 23 ਚ ਆਇਆ, 23 ਦੇ ਵਿੱਚ ਵੀ ਆਹੀ ਹਾਲਾਤ। 22 ਵਿੱਚ ਹੁਣ ਬੰਨ ਟੁੱਟਦਾ ਨਾ, ਮੁੰਡੀ ਚੋਹਲੀਆਂ ਤੋਂ ਲੈ ਕੇ ਸਾਨੂੰ ਨੱਲ ਪਹੁੰਚਦਾ ਤੱਕ ਓਨਾ ਟਾਈਮ ਲੱਗਦਾ ਜਿੰਨਾ ਕਿ ਹਾਲਾ ਲੋਹੀਆਂ ਤੋਂ ਲੈ ਕੇ ਜਲੰਧਰ ਤੱਕ ਟਾਈਮ ਲੱਗਦਾ। ਹਾਲਾਤ ਇੰਨੇ ਮਾੜੇ ਆ, ਜੇ ਟੁੱਟਦਾ ਬੰਨ ਤੇ ਸਾਡੇ ਤੋਂ ਨਿਕਲਣਾ ਬੜਾ ਔਖਾ ਹੋ ਜਾਣਾ। ਸੜਕ ਦੇ ਹਾਲਾਤ ਆ। ਪ੍ਰਸ਼ਾਸਨ ਆਉਂਦਾ ਜੀ, ਉੱਤੋਂ ਕੋਈ ਮੰਤਰੀ ਆਉਂਦਾ, ਇੰਚਾਰਜ ਆਉਂਦੇ ਆ, ਬਸ ਕਹਿ ਜਾਂਦੇ ਜੀ ਹੋਈ ਜਾਣ ਡਈ ਆ, ਬਣੀ ਨਹੀਂ ਸੜਕ।
ਇੱਥੇ ਕੋਈ ਬਜਰੀ ਵਗੈਰਾ ਪਾ ਦਈਏ, ਹੁਣ ਤਾਂ ਰੋੜੇ ਨਿਕਲੇ ਆਏ ਇੱਥੇ।
ਸਰ, ਇੱਥੇ ਆ ਰੋੜੇ, ਅਸੀਂ ਤਾਂ ਕਹਿੰਦੇ ਇਹਨੂੰ ਹੋਰ ਪੁੱਟਿਆ ਜਾਵੇ, ਉਹ ਚੰਗਾ। ਜਿਹੜੇ ਖੱਡੇ ਆ, ਖੱਡਿਆਂ ਦੇ ਵਿੱਚ ਜਦੋਂ ਗੱਡੀ ਜਾਂ ਮੋਟਰਸਾਈਕਲ ਵੱਜਦਾ, ਬੱਚੇ ਸਾਡੇ ਸਕੂਲ ਜਾਂਦੇ ਡਿੱਗਦੇ ਆ ਰਸਤੇ ਦੇ ਵਿੱਚ। ਜਦੋਂ ਬਾਰਿਸ਼ ਹੋਈ ਹੁੰਦੀ ਨਾ, ਇੱਥੇ ਕੋਈ ਪੱਤਰਕਾਰ ਸਾਨੂੰ ਮੈਨੂੰ ਮਿਲਦਾ ਨਹੀਂ। ਅੱਜ ਤੁਸੀਂ ਆਏ, ਤੁਹਾਡਾ ਧੰਨਵਾਦ ਮੇਰਾ ਵੀਰ। ਇੱਥੇ ਸਾਡੇ ਬੱਚੇ ਰਸਤੇ ਦੇ ਵਿੱਚ ਕਈ ਵਾਰ ਦੇਖਿਓ ਡਿੱਗੇ ਹੋਣੇ ਆ, ਤੁਹਾਨੂੰ ਵੀਡੀਓ ਕਈ ਵਾਰ ਪਾ ਵੀ ਦਾਂਗੇ। ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ। ਪਹਿਲਾਂ ਤਾਂ ਸਾਡੇ ਸਕੂਲ ਦੇ ਹਾਲਾਤ ਮਾੜੇ ਆ ਵੀ ਸਾਡੇ 8ਵੀਂ ਤੋਂ ਅੱਗੇ ਤੱਕ ਵਧਿਆ ਹੀ ਨਹੀਂ ਸਕੂਲ, 1947 ਤੋਂ ਲੈ ਕੇ 8ਵੀਂ ਚੱਲੀ ਜਾਣ ਡਈ ਆ। ਉਸ ਤੋਂ ਬਾਅਦ ਹੁਣ ਜਿਹੜੇ ਹਾਲਾਤ ਸੜਕਾਂ ਦੇ, ਹੁਣ ਅਗਾਂਹ ਜੇ ਸਾਡੇ ਬੱਚੇ ਜਾਂਦੇ ਆ ਤੇ ਆਹ ਸੜਕ ਦੇ ਆਹ ਹਾਲਾਤ ਆ।
ਤੇ ਬਾਈ, 19 ਤੋਂ ਬਾਅਦ 25, 23 ਦੇ ਵਿੱਚ ਪਾਣੀ ਆਇਆ ਤੇ 23 ਤੋਂ ਬਾਅਦ ਕੋਈ ਸਰਕਾਰ ਨੇ, ਪ੍ਰਸ਼ਾਸਨ ਨੇ ਕੋਈ ਸੁਣਵਾਈ ਕੀਤੀ ਹੈ ਕਿ ਹੁਣ ਹੀ ਤਰਸ ਸਾਨੂੰ ਆ ਜਾਵੇ ਕਿ ਬਣਾ ਦਈਏ ਇਸ ਨੂੰ?
ਮਾਨ ਸਾਹਿਬ ਕਹਿੰਦੇ ਸੀ ਵੀ ਜੇ ਕਿਸੇ ਦੀ ਕੁੱਕੜੀ ਵੀ ਮਰ ਗਈ, ਉਹਦਾ ਮੁਆਵਜ਼ਾ ਦਿਆਂਗੇ। ਮੇਰੇ ਖੱਤੇ ਆ, ਮੇਰੇ ਖੱਤੇ ਠੇਕੇ ਤੇ, ਤੇ ਮੈਨੂੰ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ। ਇਹਨੇ ਕੁੱਕੜੀਆਂ ਦਾ ਛੱਡ ਕੇ ਸਾਡੇ ਖੱਤਿਆਂ ਦਾ ਨਹੀਂ ਠੇਕਾ ਦਿੱਤਾ, ਕੋਈ ਵੀ ਮੁਆਵਜ਼ਾ ਨਹੀਂ ਦਿੱਤਾ। ਦੱਸੋ ਅਸੀਂ ਕੀ ਕਰੀਏ? 19 ਦੇ ਵਿੱਚ ਸਰ ਮੇਰੇ ਕੋਲ 36 ਕਿੱਲੇ ਠੇਕੇ ਦੇ ਸੀਗੇ।
ਕੋਈ ਮੁਆਵਜ਼ਾ ਵਗੈਰਾ ਮਿਲ ਗਿਆ?
ਸਰ, ਮੁਆਵਜ਼ਾ ਮਿਲਿਆ। ਉਸ ਵਕਤ ਸਰਕਾਰ ਕਾਂਗਰਸ ਦੀ ਸੀਗੀ, ਸਾਨੂੰ 12,000 ਪਰ ਏਕੜ ਮਿਲਿਆ। ਉਸ ਵਕਤ MLA Ladi Sherowal ਸੀਗੇ, ਸਾਡਾ ਪਤਾ ਵੀ ਹਾਂ, ਹੜ੍ਹ ਰਾਤ ਨੂੰ ਜਦੋਂ ਬੰਨ ਟੁੱਟਿਆ ਤੇ ਸਵੇਰ ਜਹਾਜ਼ਾਂ ਤੇ ਸਾਡੇ ਲਈ ਰੋਟੀ ਪਹੁੰਚ ਗਈ ਸੀਗੀ।
23 ਦੇ ਵਿੱਚ ਭਗਵੰਤ ਮਾਨ ਜੀ ਆ ਗਏ।
ਤੇ ਮੁਰਗੀਆਂ ਵਾਲਿਆਂ ਨੇ ਕੁਝ ਦਿੱਤਾ? ਗੱਲ ਸਿੱਧੀ ਸਾਫ਼ ਕਰੀਏ।
ਮੁਰਗੀਆਂ ਵਾਲੇ ਨੇ ਉਹ ਆਂਡੇ ਤੱਕ ਜਿਹੜੇ ਨੇ ਕਹਿੰਦੇ ਮੁਰਗੀਆਂ ਦੇ ਨੇ, ਕੁਛ ਵੀ ਨਹੀਂ ਸਾਡੇ ਪੱਲੇ ਪੈਣ ਦਾ ਜੀ। ਸਾਡੇ ਪੱਲੇ ਪਈਆਂ ਲਾਹਣਤਾਂ ਤੇ ਫਿੱਟੂਆਂ। ਜੇ ਅਸੀਂ ਲੀਡਰ ਇਹਨਾਂ ਨੂੰ ਕਹਿੰਦੇ ਇੰਚਾਰਜ ਨੂੰ, ਇੰਚਾਰਜ ਬਸ ਪੱਲਾ ਝਾੜ ਕੇ ਚੱਲ ਜਾਂਦਾ। ਵੋਟਾਂ ਵੇਲੇ ਇਹੀ ਲੀਡਰ ਸਾਡੇ ਆ ਕੇ ਹੱਥ ਬੰਨ੍ਹਦੇ ਆ। ਪਰ ਨਹੀਂ, ਇਹਨਾਂ ਦੀ ਨਹੀਂ ਗਲਤੀ, ਗਲਤੀ ਸਾਡੇ ਪਿੰਡਾਂ ਵਾਲਿਆਂ ਦੀ ਆ ਤੇ ਆਮ ਲੋਕਾਂ ਦੀ ਆ, ਜਿਹੜੇ ਲੋਕ ਇਹਨਾਂ ਨੂੰ ਵੋਟਾਂ ਪਾਉਂਦੇ ਆ। ਪਰ ਆਮ ਨਹੀਂ ਪਾਉਂਦੇ, ਜਿਹਦਾ ਸਰਦਾ ਨਾ, ਜਿਹਦੇ 25 ਤੋਂ 30 ਕਿੱਲੇ 40 ਆਪਣੇ ਆ ਜਾਂ ਕੋਈ ਵਿਦੇਸ਼ ਦੇ ਵਿੱਚ ਰਹਿੰਦਾ, ਉਹ ਲੋਕ ਕੀ ਕਰਦੇ ਆ, ਸਾਨੂੰ ਅੱਗੇ ਮੋਹਰੇ ਕਰਕੇ ਆਪ ਪਿੱਛੇ ਹੋ ਜਾਂਦੇ ਆ। ਇਹਨਾਂ ਲੀਡਰਾਂ ਦੀਆਂ ਗੋਲ ਜੁੱਤੀਆਂ ਚੱਟਦੇ ਆ। ਇਹ ਲੋਕ ਸਾਡੇ ਹਟ ਜਾਣ ਨਾ ਤੇ ਸਾਡੇ ਹੜ੍ਹ ਆਉਣੋਂ ਹਟ ਜਾਣਗੇ।
ਤੇ ਬਾਈ ਜੀ ਦੇਖੋ, ਇਹ ਸੜਕਾਂ ਟੁੱਟੀਆਂ ਪਈਆਂ, ਇੱਕ ਸੜਕ ਟੁੱਟੀ ਹੋਈ ਆ। ਜੇਕਰ ਅੱਗੇ ਕਾਫੀ ਹੋਰ ਪਿੰਡ ਆ, ਕਦੋਂ ਸ਼ੁਰੂਆਤ ਕਿਸੇ ਪਿੰਡ 'ਚ ਐਂਟਰ ਕਰੀਏ ਤਾਂ ਤਕਰੀਬਨ ਤੁਹਾਡੀਆਂ ਸੜਕਾਂ ਸਾਰੀਆਂ ਹੀ ਟੁੱਟੀਆਂ ਹੋਈਆਂ। ਤੇ ਵੋਟਾਂ ਮੰਗਣ ਲੀਡਰ ਆਉਂਦੇ ਆ, ਕਦੇ ਮੰਗ ਡਿਮਾਂਡ ਨਹੀਂ ਕੀਤੀ ਵੀ ਹੋਰ ਤਾਂ ਕੀ ਕਰਨਾ ਭਾਈ, ਸੜਕਾਂ ਹੀ ਬਣਾ ਦਿਓ ਸਾਡੀਆਂ?
ਇਹ ਸਾਰੀਆਂ ਸਰਕਾਰਾਂ ਜਿਹੜੀਆਂ ਨਾ, ਇਹ ਧੋਖੇਬਾਜ਼ ਆ। ਇਹ ਸਾਡੇ ਮੰਡ ਵਾਲਿਆਂ ਨਾਲ ਤਾਂ ਜਿਹੜਾ ਮੰਡ ਏਰੀਆ ਪੈਂਦਾ ਨਾ, ਸ਼ਾਹਕੋਟ ਦਾ ਹਲਕਾ, ਇਹਦੇ ਵਿੱਚ ਤਾਂ 420 ਸਾਡੇ ਨਾਲ ਸਰਕਾਰਾਂ ਖੇਡਦੀਆਂ ਸਾਰੀਆਂ ਹੀ। ਇਹ ਨਹੀਂ ਕਹਿੰਦਾ ਕੋਈ ਵੀ ਨਹੀਂ ਚੰਗੀ ਸਰਕਾਰ ਸਾਡੇ ਲਈ, ਇਹਨਾਂ ਨੇ ਘਾਟੇ ਲਈ ਆ ਬੰਦ, ਘਾਟੇ ਬੰਦੀ ਆ। ਸਾਡੇ ਹਾਲਾਤ ਇੰਨੇ ਬੱਤਰ ਹੋ ਗਿਆ, ਦਿਲ ਕਰਦਾ ਵੀ ਫਾਹਾ ਲਾ ਕੇ ਤੇ ਮਰ ਜਾਈਏ। ਕਿਉਂਕਿ ਸਰ ਦੱਸਿਆ ਮੈਂ 36 ਕਿੱਲੇ ਸੀ 19 ਦੇ ਵਿੱਚ ਨਾ, ਉਹ ਹੀ ਅਜੇ ਤੱਕ ਮੇਰਾ ਕਰਜ਼ਾ ਨਹੀਂ ਲਹਿਆ ਹੋਇਆ। ਅਜੇ ਕਰਜ਼ਾ ਖੜਾ, ਫੇਰ 23 ਚ ਆ ਗਿਆ। ਹੈ ਠੇਕੇ ਤੇ ਆ, ਆਪਣਾ ਗੁਜ਼ਾਰਾ ਤਾਂ ਕਰਨਾ ਹੀ ਆ। ਹੁਣ ਪਿੰਡ ਵੈਸੇ ਛੱਡੇ ਨਹੀਂ ਜਾ ਸਕਦੇ, ਛੱਡ ਕੇ ਕਿੱਥੇ ਚੱਲ ਜਾਈਏ? ਧੱਕਾ ਬਸਤੀ ਦਾ ਇਸ ਵੇਲੇ ਬੁਰਾ ਹਾਲ ਹੋਇਆ ਪਿਆ। ਪਾਣੀ ਰਾਤ ਹਜੇ ਚੜ੍ਹਿਆ, ਵਿਚਾਰਿਆਂ ਨੇ ਆਪਣੇ ਬਿਸਤਰੇ ਡੰਡਾ ਬੇੜੀ ਚੱਕੀ ਤੇ ਬੰਨ੍ਹ ਤੇ ਆ ਗਏ। ਤੇ ਜੇ ਉਧਰੋਂ ਟੁੱਟਦਾ ਤਾਂ ਸਾਨੂੰ ਬੰਨ੍ਹ ਤੱਕ ਆਇਆ ਹੀ ਨਹੀਂ ਜਾਣਾ। ਸਾਡੇ ਤਾਂ ਅੱਧੇ ਬੱਚੇ ਰੁੜ੍ਹ ਜਾਣੇ ਰਸਤੇ ਦੇ ਵਿੱਚ, ਜਿਹਦੇ ਕੱਚੇ ਆ।
ਤਾਂ ਜ਼ਮੀਨੀ ਹਕੀਕਤ, ਗਰਾਊਂਡ ਰਿਪੋਰਟ ਕੀ ਹੈ, ਇਹ ਹੈ ਅਸਲ ਸੱਚਾਈ। ਲੋਹੀਆਂ ਏਰੀਏ ਦੇ ਜਿੰਨੇ ਵੀ ਪਿੰਡ ਹੈ, ਲੋਕ ਸੜਕਾਂ ਤੋਂ ਦੁਖੀ ਹੈ, ਮੁਆਵਜ਼ੇ ਤਾਂ ਦੂਰ ਦੀ ਗੱਲ ਹੈ। ਤੇ ਹੋਰ ਵੀ ਵੀਰ ਮੇਰੇ ਨਾਲ ਹੈ। ਬਾਈ ਜੀ, 23 ਦੀ ਗੱਲ ਕੀਤੀ ਹੈ, 19 ਦੀ ਗੱਲ ਕੀਤੀ ਹੈ, ਇਲਾਕੇ ਦੀਆਂ ਹੋਰ ਕਿਹੜੀਆਂ ਕਿਹੜੀਆਂ ਪਰੇਸ਼ਾਨੀਆਂ? ਸੜਕ ਦੀ ਤਾਂ ਇੱਕ ਵੱਡੀ ਸਮੱਸਿਆ ਹੈ।
ਇੱਕ ਤਾਂ ਵੀਰੇ ਦੇਖੋ ਵੀ ਸੜਕ ਦੀ ਬਹੁਤ ਵੱਡੀ ਪਰੇਸ਼ਾਨੀ, ਜਿਹੜੇ ਬੱਚੇ ਆ ਨਾ, ਮੇਰੇ ਹਿਸਾਬ ਨਾਲ ਪੜ੍ਹਾਈ ਸੜਕ ਕਰਕੇ ਬੱਚਿਆਂ ਦੀ ਪੂਰੀ ਹੁੰਦੀ ਨਹੀਂ।
ਇਹ ਸੜਕ ਵੱਡਾ ਕਾਰਨ
ਹਾਂਜੀ, ਸੜਕ ਦਾ ਬਹੁਤ ਵੱਡਾ ਕਾਰਨ ਆ, ਕਿਉਂਕਿ ਬੱਚੇ ਮੇਰੇ ਹਿਸਾਬ ਨਾਲ ਜਿੰਨੇ ਵੀ ਕੁੜੀਆਂ ਜਾਂਦੀਆਂ ਨੇ ਪੜ੍ਹਨ, ਤੇ ਇਹ ਮੰਨ ਲਓ ਦਿਹਾੜੀ ਦੇ ਵਿੱਚ ਇੱਕ ਵਾਰ ਤਾਂ ਡਿੱਗਦੀਆਂ ਵਾ, ਕਿਉਂਕਿ ਸੜਕ ਜਦੋਂ ਬਾਰਿਸ਼ ਪੈ ਜਾਂਦੀ ਆ ਨਾ, ਤੇ ਬਹੁਤ ਬੁਰੇ ਹਾਲ
ਪਾਣੀ ਕਿੰਨਾ ਕਿੰਨਾ ਖੜ ਜਾਂਦਾ ਵੈਸੇ? ਜਦੋਂ ਦਰਿਆ ਦਾ ਪਾਣੀ ਆਉਂਦਾ ਤਾਂ ਕਾਫੀ ਜ਼ਿਆਦਾ ਇੱਥੇ 5-5, 7-7 ਫੁੱਟ ਪਾਣੀ ਹੋ ਜਾਂਦਾ, ਤੇ ਬਾਰਿਸ਼ ਦੇ ਸਮੇਂ ਕੀ ਹਾਲਾਤ ਹੁੰਦੇ ਆ?
ਬਾਰਿਸ਼ ਦੇ ਸਮੇਂ ਜਦੋਂ ਬਾਰਿਸ਼ ਪੈਂਦੀ ਹੈ ਨਾ, ਖੱਡੇ, ਪਾਣੀ ਭਰ ਜਾਂਦਾ ਵਾ। ਬੱਚੇ 2-3 ਦਿਨ ਤਾਂ ਫੇਰ ਛੁੱਟੀ ਕਰ ਲੈਂਦੇ ਆ, ਕਿਉਂਕਿ ਬਾਰਿਸ਼ ਜਦੋਂ ਪੈਂਦੀ ਆ, ਫੇਰ ਸੜਕ ਖਰਾਬ ਹੁੰਦੀ ਆ, ਬੱਚੇ ਸਕੂਲ ਨਹੀਂ ਜਾਂਦੇ। ਤੇ ਜਿਹੜੇ ਕੁੜੀਆਂ ਕਾਲਜ ਜਾਂਦੀਆਂ, ਉਹਨਾਂ ਸਕੂਟਰੀ ਤੇ ਜਾਣਾ, ਬੱਸ ਤਾਂ ਲੱਗੀ ਨਹੀਂ ਹੋਈ, ਕੋਈ ਬੱਸ ਨਹੀਂ ਇੱਧਰ ਆਉਂਦੀ। ਬੱਸ ਲੋਹੀਆਂ ਤੋਂ ਪਿੱਛੇ ਪਿੱਛੇ ਆ, ਬੱਸ ਅੱਗੇ ਆਉਂਦੀ ਆ, ਛੋਟੇ ਬੱਚਿਆਂ ਲਈ ਆਉਂਦੀ ਆ, ਉਹ ਵੀ ਜਿੱਦਾਂ ਮੰਨ ਲਓ ਜੇ ਛੋਟੇ ਬੱਚਿਆਂ ਨੂੰ ਚੱਕ ਲੈਂਦੇ, ਜਿਹੜੀ ਕੁੜੀਆਂ ਕਾਲਜ ਦੀਆਂ ਵਾ, ਉਹਨਾਂ ਵਾਸਤੇ ਬੱਸ ਕੋਈ ਨਹੀਂ, ਕੋਈ ਬੱਸ ਨਹੀਂ ਆ, ਕਿਉਂਕਿ ਉਹਨਾਂ ਦੀ ਪੜ੍ਹਾਈ ਖਰਾਬ ਹੋਣ ਡਈ ਆ। ਬੱਚੇ ਮੇਰੇ ਹਿਸਾਬ ਨਾਲ ਸਾਡੇ ਏਰੀਏ 'ਚੋਂ ਕੋਈ ਭਾਵੇਂ ਹੋਵੇ ਜਿਹੜਾ ਅੱਗੇ ਪੜ੍ਹ ਚੁੱਕਿਆ ਹੋਵੇ, ਨਹੀਂ ਤਾਂ ਸੜਕ ਕਰਕੇ ਜਾਂਦੇ ਹੀ ਨਹੀਂ ਬੱਚੇ, ਕਿਉਂਕਿ ਇੱਥੋਂ ਲੈ ਕੇ ਸਾਰੀ ਸੜਕ ਕਹਿੰਦੇ ਆ ਵੀ ਮਨਜ਼ੂਰ ਹੋਈ ਆ, ਬਣੀ ਨਹੀਂ ਗੀ।
ਪਰ ਬਣੀ ਨਹੀਂ ਗੀ।
ਸਰਕਾਰ ਕਹਿੰਦੀ ਆ ਬਣਾਣੀ ਆ, 18 ਫੁੱਟੀ ਮਨਜ਼ੂਰ ਹੋਈ ਆ, ਪਰ ਮੇਰੇ ਹਿਸਾਬ ਨਾਲ ਇਹ ਮਨਜ਼ੂਰ ਹੀ ਹੋਈ ਹੋਈ ਆ, ਬਣਨੀ ਨਹੀਂ ਗੀ। ਕਿਉਂਕਿ ਪਾਣੀ 19 ਦੇ ਵਿੱਚ ਆਇਆ, ਉਦੋਂ ਵੀ ਸੜਕ ਇਦਾਂ ਰਹੀ। ਹੁਣ 23 ਦੇ ਵਿੱਚ ਆਇਆ, ਸੜਕ ਇਦਾਂ ਹੀ ਰਹੀ। ਹੁਣ ਫੇਰ ਦੇਖੋ ਤੁਹਾਡੇ ਸਾਹਮਣੇ ਪਾਣੀ ਆ ਚੁੱਕਿਆ ਵਾ ਪਾਰਲੇ ਵਾਰ।
ਹੁਣ ਹਾਲਾਤ ਕੀ ਹੋ?
ਹੁਣ ਵੀ ਹਾਲਾਤ ਬਹੁਤ ਮਾੜੇ ਆ। ਜਿਹੜੇ ਲੋਕ ਧੱਕਾ ਬਸਤੀ ਵਾਲੇ, ਉਹ ਤਾਂ ਵਿਚਾਰੇ ਪਿੰਡ ਸਾਰੇ ਛੱਡ ਕੇ ਚਲੇ ਗਏ। ਤੁਹਾਨੂੰ ਵੀ, ਤੁਸੀਂ ਆਏ ਵੀ ਹੋਣੇ ਉੱਥੋਂ।
ਬਿਲਕੁਲ ਜੀ।
ਹਾਂਜੀ, ਉੱਥੋਂ ਲੋਕ ਆਪਣਾ।
ਦੂਸਰੀ ਗੱਲ ਸਰ, ਤੁਸੀਂ ਦੇਖ ਸਕਦੇ ਹਾਲਾਤ ਆ, ਉਹ ਗੱਡੀ ਆ ਰਹੀ ਆ, ਗੱਡੀ ਦੀ ਸਰ, ਕੈਮਰਾ ਸਰ ਗੱਡੀ ਦਿਖਾਇਓ, ਹਾਲਾਤ ਦੇਖੋ ਗੱਡੀ ਦੇ ਤੁਸੀਂ।
ਹਾਂ, ਕੈਮਰਾ ਇੱਧਰ। ਗੱਡੀ ਦੀ ਸਪੀਡ ਮੇਰਾ ਜਿਹੜੇ ਕਿ 5-7 ਤੋਂ ਜ਼ਿਆਦਾ ਨਹੀਂ ਹੋਊਗੀ, ਹਾਲਾਤ ਮਾੜੇ ਆ।
ਵੱਧ ਜ਼ਿਆਦਾ ਨਹੀਂ ਹੈਗੀ। ਜੇ ਮਰੀਜ਼ ਲੈ ਕੇ ਤੁਰਦੇ ਆ ਸਰ, ਤੇ ਸਾਡਾ ਰਸਤੇ 'ਚ ਮਰੀਜ਼ ਮਰ ਸਕਦਾ।
ਬਿਲਕੁਲ ਜੀ, ਕੋਈ ਆਪਰੇਟ ਵਗੈਰਾ ਹੋਇਆ ਹੋਵੇ, ਅੱਜ ਕੱਲ੍ਹ ਪੱਥਰੀਆਂ ਦੀ ਪ੍ਰੋਬਲਮ ਸਭ ਤੋਂ ਵੱਡੀ ਚੱਲ ਰਹੀ ਹੈ, ਤਾਂ ਉਹ ਸਟਿਚਿੰਗ ਵਗੈਰਾ ਮੈਨੂੰ ਲੱਗਦਾ ਕਿ ਰਾਤ ਦੇ ਵਿੱਚ ਹੀ ਹਾਲਾਤ ਮਾੜੇ ਹੋ ਜਾਂਦੇ ਹੋਣੇ ਆ।
ਹਾਂਜੀ, ਹਾਂਜੀ।
ਹੋ ਜਾਂਦੇ ਸਰ, ਬਹੁਤ ਜ਼ਿਆਦਾ ਹਾਲਾਤ ਮਾੜੇ।
ਤਾਂ ਇਹ ਹੈ ਅਸਲ ਹਾਲਾਤ। ਬਾਈ ਜੀ, ਹੋਰ ਕਿੰਨੇ ਕੁ ਪਿੰਡ ਅੱਗੇ ਹੈ ਔਰ ਪਿੰਡਾਂ ਦੀ ਕੋਈ ਹੋਰ ਪਰੇਸ਼ਾਨੀ ਵੀ ਹੈ ਕਿ ਸੜਕਾਂ ਦੀ ਸਭ ਤੋਂ ਵੱਡੀ ਪਰੇਸ਼ਾਨੀ ਹੈ?
ਇਹਦੇ ਦੇ ਵਿੱਚ ਇੱਕ ਮੁੰਡੀ ਸ਼ਹਿਰੀਆਂ ਪੈਂਦਾ ਵਾ, ਇਹ ਲੱਖੂ ਦੀਆਂ ਛੰਨਾ ਪੈਂਦੇ ਵਾ ਤੇ ਪਾਨੇਵਾਲ ਪੈਂਦਾ ਵਾ। ਤੇ ਬਾਕੀ ਹਾਂਜੀ ਸਾਰੇ, ਹਾਂਜੀ ਹਾਂਜੀ, ਮਹਿਰਾਜ ਵਾਲੇ ਤੱਕ ਸੜਕ ਬਣੀ ਸੀ, ਥੋੜੀ ਬਣੀ ਸੀ ਰਸਤੇ ਦੇ ਵਿੱਚ, ਲੇਕਿਨ ਇੱਥੇ ਦੇ ਪਿੰਡ ਮੁੰਡੀ ਚੋਲੀਆਂ ਤੱਕ ਨਹੀਂ ਬਣੀ ਸੜਕ ਜੀ, ਬਿਲਕੁਲ ਖਰਾਬ ਹੋਈ ਪਈ ਆ ਸੜਕ।
ਹਾਲਾਤ ਸਾਰੇ ਬਾਈ ਜੀ ਇੱਕੋ ਜਿਹੇ ਆ, ਸੜਕਾਂ ਸਾਰੀਆਂ ਦੇਖ ਲਈਆਂ,
ਤੇ ਜਦੋਂ ਵੀ ਛੋਟੇ ਬੱਚੇ ਮਾਰਨਿੰਗ ਜਾਂਦੇ ਆ ਸਕੂਲ, ਬੱਸਾਂ ਵਾਲਿਆਂ ਨੂੰ ਹੁੰਦੀ ਆ ਵੀ ਥੋੜੀ ਜਲਦੀ ਸਕੂਲ ਪਹੁੰਚ ਜਾਈਏ, ਲੇਕਿਨ ਜਿਹੜੇ ਛੋਟੇ ਬੱਚੇ ਹੁੰਦੇ ਉਹਨਾਂ ਦਾ ਕੋਈ ਜਿੱਦਾਂ ਸੀਟ ਤੇ ਬੈਠੇ ਹੁੰਦੇ ਆ ਤੇ ਜਿੱਦਾਂ ਦੇਖਦੇ ਆ ਤਿੰਨ ਚਾਰ ਵਾਰ ਬੱਚੇ ਡਿੱਗ ਵੀ ਜਾਂਦੇ ਆ। ਮੇਰੀ ਖੁਦ ਦੀ ਗੁੜੀਆ ਡਿੱਗੀ ਆ ਜੀ। ਤੇ ਬਾਕੀ ਸੜਕਾਂ ਦਾ ਇਸ ਤਰ੍ਹਾਂ ਵੀ ਸਰਕਾਰਾਂ ਤੋਂ ਉਮੀਦ ਨਹੀਂ ਰੱਖੀ ਜਾ ਸਕਦੀ। ਅਸੀਂ ਖੁਦ ਹੀ ਦੋ ਤਿੰਨ ਚਾਰ ਵਾਰ ਉਪਰਾਲਾ ਕੀਤਾ ਜੀ ਇਹਦਾ।
ਆਪ ਹੀ ਸੜਕ ਫਿਰ ਬਣਾਉਣੀ ਹੋਊ।
ਦੋ ਵਾਰੀ ਆਪ ਮਿੱਟੀ ਪਈ ਆ।
ਹਾਂਜੀ, ਇਹਦੇ ਤੇ ਆਹ ਮਿੱਟੀ ਪਾਈ ਆ ਜੀ, ਤੇ
ਬਾਈ ਫਿਰ ਇੱਕ ਹੋਰ ਗੱਲ ਕਰ ਲਓ, ਪੱਟ ਕੇ ਸਾਰਾ ਕੰਮ ਕਰ ਲਓ, ਕੰਮ ਨਿਬੜੋ, ਪ੍ਰਸ਼ਾਸਨ ਤੋਂ ਕੀ ਲੈਣਾ ਵਾ।
ਮਿੱਟੀ ਪਾਈ ਆ, ਲੇਕਿਨ ਉਹਦੇ ਵਿੱਚ ਥੋੜਾ ਜਿਹਾ ਸਾਨੂੰ ਸਟੈਂਡ ਇਸ ਤਰ੍ਹਾਂ ਲੈਣਾ ਪੈਂਦਾ, ਜਿੱਦਾਂ ਹੁਣ ਖੱਡੇ ਬਣ ਗਏ ਸੜਕ ਦੇ ਵਿੱਚ, ਉਹਦੇ ਵਿੱਚ ਜਿੱਦਾਂ ਬਾਰਿਸ਼ ਪੈਂਦੀ ਆ ਪਾਣੀ ਖੜ ਜਾਂਦਾ, ਲੇਕਿਨ ਪਾਣੀ ਦੀ ਸਾਈਡ ਤੇ ਨਿਕਾਸੀ ਨਹੀਂ ਹੈਗੀ। ਜਿਹੜੀ ਸਾਈਡ ਆ ਨਾ ਇਹ ਸੜਕ ਦੀ ਬਿਲਕੁਲ ਉੱਚੀ ਹੋਈ ਆ। ਤਿੰਨ ਚਾਰ ਵਾਰ ਕੀਤਾ ਸੀ, ਲੇਕਿਨ ਜਿਹੜੇ ਕਿਸਾਨ ਹੁੰਦੇ ਆ ਨਾ, ਉਹ ਮਿੱਟੀ ਫੇਰ ਪਾ ਕੇ ਸੜਕ ਬਿਲਕੁਲ ਡਾਊਨ ਹੋ ਗਈ ਆ, ਸਾਈਡਾਂ ਉੱਚੀਆਂ ਹੋ ਗਈਆਂ, ਪਾਣੀ ਨਹੀਂ ਨਿਕਲਦਾ, ਉਹਦੇ ਕਰਕੇ ਜ਼ਿਆਦਾ ਪਾਣੀ ਖੜਾ ਰਹਿੰਦਾ ਜੀ। ਲੇਕਿਨ ਸਾਡੇ ਪਿੰਡ ਦੀ ਜੋ ਮੁੰਡੀ ਚੋਲੀ ਦੀ ਐਂਟਰੀ ਆ, ਉੱਥੇ ਵੀ ਕਾਫੀ ਹਾਦਸੇ ਹੋ ਚੁੱਕੇ ਆ। ਉੱਥੇ ਮਿੱਟੀ ਪਾਈ ਸੀ, ਲੇਕਿਨ ਮਿੱਟੀ ਤਿਲਕਣ ਬਣ ਜਾਂਦੀ ਹੈ, ਉਹਦੇ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਜੀ ਬਾਈਕਸ ਦਾ।
ਤਾਂ ਇਹ ਨੇ ਲੋਕ ਸੜਕਾਂ ਤੋਂ ਪਰੇਸ਼ਾਨ ਆ।
ਇੱਕ ਸਰ ਪੱਟਣ ਦੀ ਗੱਲ ਆ,
ਹਾਂਜੀ,
ਹਾਂਜੀ।
ਜੇ ਅਸੀਂ ਇਹਨੂੰ ਪੱਟਣ ਦੇ ਕਹਿੰਦੇ ਆ ਨਾ ਮਨਜ਼ੂਰੀ, ਅਸੀਂ ਕਹਿੰਦੇ ਸਾਨੂੰ ਮਨਜ਼ੂਰੀ।
ਸੜਕ ਨਹੀਂ ਬਣੀ। ਕੱਲੀ ਇੱਕ ਸੜਕ ਨਹੀਂ ਹੈ, ਤਕਰੀਬਨ ਕਿੰਨੇ ਆਸ-ਪਾਸ ਦੇ ਪਿੰਡ ਹੈ, ਸਾਰਿਆਂ ਦੇ ਹਾਲਾਤ ਹੈ ਇਹੋ ਜਿਹੇ ਨੇ। ਇਹ ਉਹ ਸੜਕਾਂ ਨੇ ਜਦੋਂ 19 ਤੇ 23 ਦੇ ਵਿੱਚ ਹੜ੍ਹ ਆਏ ਤਾਂ ਇੱਥੇ ਐਮਪੀ, ਐਮਐਲਏ ਸਾਰੇ ਇੱਥੇ ਆ ਕੇ ਫੋਟੋਆਂ ਕਰਵਾਉਂਦੇ ਸੀ ਤੇ ਇੱਕ ਵੱਡਾ ਲੀਡਰ ਸੀ ਜੋ ਕਿ ਝਾੜੂ ਪਾਰਟੀ ਦਾ ਸੀ ਤੇ ਉਸ ਤੋਂ ਬਾਅਦ ਉਹ ਬੀਜੇਪੀ 'ਚ ਚਲਾ ਗਿਆ ਸੀ। ਉਹਦੀ ਇੱਥੇ ਗੱਡੀ ਦਾ ਤੇਲ ਖਤਮ ਹੋ ਗਿਆ ਸੀ ਤੇ ਲੋਕਾਂ ਨੇ ਤੇਲ ਪਵਾ ਕੇ ਦਿੱਤਾ ਸੀ। ਮੈਂ ਨਾਮ ਹੀ ਲੈ ਦੇਣਾ ਕਿ ਸੁਸ਼ੀਲ ਕੁਮਾਰ ਰਿੰਕੂ ਦਾ ਬ੍ਰਦਰ ਸੀ ਉਹ, ਜਿਹਦਾ ਤੇਲ ਖਤਮ ਹੋ ਗਿਆ ਸੀ ਤੇ ਉਹ ਵੀ ਇਸੇ ਸੜਕਾਂ ਤੇ ਆਇਆ ਸੀ, ਪਰ ਉਸ ਤੋਂ ਬਾਅਦ ਇੱਥੇ ਨਹੀਂ ਆਇਆ। ਸਿਰਫ ਫੋਟੋਆਂ ਕਰਵਾਉਣ ਦੇ ਲੀਡਰ ਆਉਂਦੇ ਆ, ਫੋਟੋਆਂ ਕਰਵਾ ਕੇ ਚਲੇ ਜਾਂਦੇ ਆ ਤੇ ਫੋਟੋਆਂ ਤੱਕ ਹੀ ਸੀਮਿਤ ਹੈ। ਹੁਣ ਜਦੋਂ ਸੜਕ ਬਣੇਗੀ, ਵੈਸੇ ਕੋਈ ਚਾਂਸ ਤਾਂ ਨਹੀਂ, ਰੱਬ ਨਾ ਕਰੇ, ਜੇ ਪ੍ਰਮਾਤਮਾ ਦੀ ਜੇ ਕਿਰਪਾ ਹੋ ਜੇ, ਮਿਹਰ ਹੋ ਜੇ, ਬਣ ਵੀ ਜਾਵੇ, ਤਾਂ ਫਿਰ ਵੀ ਲੀਡਰ ਫੋਟੋਆਂ ਕਰਵਾਉਣ ਇੱਥੇ ਜ਼ਰੂਰ ਆਉਣਗੇ। ਸਾਰਾ ਕੰਮ ਫੋਟੋਆਂ ਤੇ ਟਿਕ ਚੁੱਕਿਆ। ਇੱਧਰ ਦੀ ਲੰਬੀ ਨਜ਼ਰ ਮਾਰ ਲਓ ਕਿ ਕਿੰਨੀ ਸੜਕ ਟੁੱਟੀ। ਇਕੱਲਾ ਇੱਕ ਟੋਟਾ ਨਹੀਂ ਹੈ, ਥਾਂ ਥਾਂ ਤੋਂ ਟੁੱਟੀ ਹੋਈ, ਖੱਡੇ ਪਏ ਹੋਏ ਆ, ਹਾਲਾਤ ਮਾੜੇ ਆ। ਤਾਂ ਤੁਸੀਂ ਇਸ ਪ੍ਰਤੀ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਹੈ ਕਿ ਜੋ ਸਾਡੀਆਂ ਸਰਕਾਰਾਂ ਨੇ ਸਿਰਫ ਵੋਟਾਂ ਤੱਕ ਹੀ ਸੀਮਿਤ ਹੈ, ਜੋ ਗਰੀਬ ਲੋਕ ਨੇ ਜਾਂ ਅਮੀਰ ਲੋਕ ਨੇ, ਸਿਰਫ ਉਹਨਾਂ ਨੂੰ ਵੋਟ ਬੈਂਕ ਹੀ ਸਮਝਿਆ ਹੋਇਆ ਹੈ? ਪਰ ਪ੍ਰਸ਼ਾਸਨ ਦੇ ਮੂੰਹ ਤੇ ਇੱਕ ਵੱਡੀ ਚਪੇੜ ਹੈ, ਕਿਉਂਕਿ 19 ਤੇ 23 ਦੇ ਵਿੱਚ ਪਾਣੀ ਆਇਆ ਪਰ ਲੋਕਾਂ ਦੀ ਬਾਂਹ ਨਹੀਂ ਫੜੀ ਕਿਸੇ ਵੀ ਸਰਕਾਰ ਨੇ। ਜਿੰਨੀਆਂ ਵੀ ਆਈਆਂ, ਸੜਕ ਨਹੀਂ ਬਣਾ ਸਕੀਆਂ, ਜਿੱਥੇ ਦਾਅਵੇ ਕੀਤੇ ਜਾਂਦੇ ਚੰਨ ਤੇ।